ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਜੀ, ਆਪਾਂ ਅੱਜ ਤੁਹਾਡੇ ਤੇ ਜਾਣਕਾਰੀ ਲੈ ਕੇ ਆਏ ਹਾਂ ਜੀ, ਜਿੱਦਾਂ ਕਿ ਆਪਾਂ ਕਣਕ ਬਿਜਾਈ ਕੀਤੀ ਏ ਔਰ ਇਸ ਵਿੱਚ ਜੋ ਕਬਾੜ ਹੋ ਜਾਂਦਾ ਹੈ ਜਾਂ ਹੋਰ ਵੀ ਜਿੱਦਾਂ ਬੂਟੀ ਵਗੈਰਾ ਜਾਂ ਹੋਰ ਵੀ ਜਿੱਦਾਂ ਕਬਾੜ ਉੱਗਣ ਦਾ ਡਰ ਹੁੰਦਾ ਹੈ, ਆਪਾਂ ਇਸ ਦੀ ਰੋਕਥਾਮ ਲਈ ਦੇਖੋ ਜੀ, ਆਪਾਂ ਕਣਕ ਬੀਜੀ ਹੈ ਜੀ। ਖੇਤ ਦੇਖੋ, ਇਸ ਤਰ੍ਹਾਂ ਆਪਾਂ ਖੇਤ ਦੀ ਚੰਗੀ ਤਰ੍ਹਾਂ ਵਾਹੀ ਕਰਕੇ ਆਪਾਂ ਇਸ ਵਿੱਚ ਕਣਕ ਦਾ ਕੇਰਾ ਕੀਤਾ ਹੈ ਜੀ। ਔਰ ਜੋ ਆਪਾਂ ਦਵਾਈ ਵਰਤ ਰਹੇ ਹਾਂ, ਉਸ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੰਦੇ ਹਾਂ। ਹਾਂਜੀ, ਜਿੱਦਾਂ ਆਪਾਂ ਜੀ ਆਪਾਂ ਇੱਕ ਏਕੜ ਬੀਜੀ ਹੈ ਜੀ, ਯਾਨੀ ਕਿ ਸਾਡੇ ਇੱਥੇ ਛੇ ਸਵਾ ਛੇ ਵਿੱਘੇ ਦਾ ਕਿੱਲਾ ਹੈ ਜੀ। ਔਰ ਉਸ ਵਿੱਚ ਆਪਾਂ ਪਾ ਰਹੇ ਹਾਂ ਜੀ, ਆਪਾਂ ਮਤਲਬ ਬਾਰਾਂ ਪੰਪ ਡਬਲ ਡੋਜ਼ ਕਰ ਰਹੇ ਹਾਂ ਜੀ ਦਵਾਈ। ਜਿੱਦਾਂ ਛੇ ਇੱਕ ਵਾਰੀ ਕਰਤੇ, ਫਿਰ ਦੁਬਾਰਾ ਫਿਰ ਆਪਾਂ ਛੇ ਫੇਰ ਲਗਾਣੇ ਨੇ ਜੀ, ਕਿਉਂਕਿ ਡਬਲ ਦਵਾਈ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਔਰ ਇਸ ਨਾਲ ਜਿੱਦਾਂ ਜਿਹੜਾ ਕਬਾੜ ਉੱਗੇਗਾ, ਉਸ ਦੀ ਰੋਕਥਾਮ ਬਹੁਤ ਹੀ ਜਲਦੀ ਹੁੰਦੀ ਹੈ। ਔਰ ਇੱਕ ਤਾਂ ਇੱਕ ਰੋਕਥਾਮ ਹੁਣ ਹੋ ਜਾਏਗੀ, ਔਰ ਜਿੱਦਾਂ ਆਪਾਂ ਫਿਰ ਪਾਣੀ ਲਗਾਵਾਂਗੇ ਪਹਿਲਾ ਪਾਣੀ, ਔਰ ਜੋ ਵੀ ਕਬਾੜ ਜਿਹੜਾ ਮਾੜਾ ਮੋਟਾ ਉੱਗਿਆ ਹੋਏਗਾ, ਉਹ ਇਹ ਦਵਾਈ ਦੀ ਸਪਰੇਅ ਨਾਲ ਸਾਰਾ ਹੀ ਖਤਮ ਹੋ ਜਾਏਗਾ। ਔਰ ਜੋ ਆਪਾਂ ਦਵਾਈ ਵਰਤ ਰਹੇ ਹਾਂ ਜੀ, ਉਸ ਬਾਰੇ ਵੀ ਤੁਹਾਨੂੰ ਦੱਸਣੇ ਆ ਔਰ ਕਿੰਨੀ ਪਾ ਰਹੇ ਹਾਂ। ਜਿੱਦਾਂ ਕਿ ਆਪਣੇ ਇਹ ਖੱਤੇ ਵਿੱਚ ਆਪਾਂ ਇੱਕ ਏਕੜ ਵਿੱਚ ਯਾਨੀ ਕਿ ਦੋ ਸ਼ੀਸ਼ੀਆਂ ਪਾ ਰਹੇ ਹਾਂ ਜੀ। ਔਰ ਇੱਕ ਸ਼ੀਸ਼ੀ ਹੁੰਦੀ ਹੈ ਜੀ ਮਤਲਬ ਤਿੰਨ ਪੰਪਾਂ ਦੀ, ਔਰ ਆਪਾਂ ਦੋ ਸ਼ੀਸ਼ੀਆਂ ਪਾ ਰਹੇ ਹਾਂ ਜੀ। ਦੋ ਸ਼ੀਸ਼ੀਆਂ ਇਸ ਕਰਕੇ ਜੀ ਆਪਾਂ ਡਬਲ ਡੋਜ਼ ਕੀਤੀ ਹੈ ਜੀ, ਔਰ ਦੋ ਸ਼ੀਸ਼ੀਆਂ ਦਾ ਪਾਉਣ ਦਾ ਬਹੁਤ ਹੀ ਫਾਇਦਾ ਹੁੰਦਾ ਹੈ। ਔਰ ਹਾਂਜੀ, ਜਿਹੜੀ ਦਵਾਈ ਆਪਾਂ ਵਰਤ ਰਹੇ ਹਾਂ ਜੀ ਆਪਣੇ ਕਬਾੜ ਵਾਸਤੇ, ਆਹ ਦਵਾਈ ਹੈ ਜੀ। ਔਰ ਜਿੱਦਾਂ ਆਪਣੇ ਖਾਲੀ ਡੱਬਾ ਵਗੈਰਾ ਜਾਂ ਬਾਲਟੀ ਵਗੈਰਾ ਹੁੰਦੀ ਏ, ਔਰ ਇੱਕ ਪੈਮਾਨਾ ਜੋ ਵੀ ਆਪਾਂ ਆਪਣੇ ਹਿਸਾਬ ਨਾਲ ਪਾਣੀ ਹੈ, ਔਰ ਆਪਾਂ ਉਸ ਨੂੰ ਪਾਣੀ ਵਿੱਚ ਮਤਲਬ ਮਿਣ ਕੇ ਪਾਣੀ ਵਿੱਚ ਔਰ ਆਪਾਂ ਇਸ ਦਾ ਘੋਲ ਬਣਾ ਲੈਣਾ ਹੈ। ਔਰ ਚੰਗੀ ਤਰ੍ਹਾਂ ਘੋਲ ਬਣਾ ਕੇ ਜਿੱਦਾਂ ਆਪਣੇ ਇੱਕ ਪੰਪ ਵਿੱਚ ਆਪਾਂ ਆਪਾਂ ਆਪਣੇ ਹਿਸਾਬ ਨਾਲ, ਜਿਵੇਂ ਕੋਈ ਅੱਧਾ ਲੀਟਰ ਪਾਉਂਦਾ, ਕੋਈ ਲੀਟਰ ਵੀ ਪਾਉਂਦਾ ਹੈ, ਔਰ ਉਸ ਨਾਲ ਆਪਣਾ ਘੋਲ ਬਣਾ ਕੇ ਆਪਣੇ ਪੰਪ ਵਿੱਚ ਪਾ ਕੇ ਆਪਣੇ ਆਪਣੇ ਖੇਤ ਨੂੰ ਸਪਰੇਅ ਕਰਨਾ ਹੈ। ਔਰ ਇਸ ਨਾਲ ਜੋ ਵੀ ਹੈਗਾ, ਜੋ ਕਬਾੜ ਆਪਣੇ ਖੱਤੇ ਵਿੱਚ, ਖੇਤ ਵਿੱਚ ਨਹੀਂ ਉੱਗੇਗਾ, ਔਰ ਇਸ ਨਾਲ ਬਹੁਤ ਹੀ ਫਾਇਦਾ ਹੋਵੇਗਾ। ਔਰ ਜਿੱਦਾਂ ਕਿ ਇੱਕ ਜੇ ਜਿਹੜੀ ਆਪਾਂ ਜਿਹੜੀ ਜਿਹੜੀ ਕਣਕ ਵਗੈਰਾ ਉੱਗ ਜਾਂਦੀ ਏ, ਹੋਰ ਜਿੱਦਾਂ ਜੇ ਬਿਮਾਰੀ ਨਹੀਂ ਲੱਗਦੀ ਹੈਗੀ, ਇਸ ਦਵਾਈ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ। ਔਰ ਮੈਂ ਹਰ ਸਾਲ ਹੀ ਆਪਣੇ ਖੇਤ ਵਾਸਤੇ ਇਹ ਦਵਾਈ ਵਰਤਣਾ ਜੀ। ਔਰ ਆਪਣੇ ਹੋਰ ਵੀ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਣੀ ਜਿਹੜੀ ਖੇਤ ਦੀ ਜਿਹੜੀ ਜਿਹੜੀ ਆਪਣੇ ਖੇਤ ਦੀ ਪਹਿਲਾਂ ਹੀ ਦੇਖਭਾਲ ਕਰ ਲਓ, ਔਰ ਜਾਂ ਕਿ ਆਪਾਂ ਨੂੰ ਜਿਹੜੀ ਫਸਲ ਹੈਗੀ, ਕਣਕ ਦੀ ਫਸਲ ਹੈ ਜਾਂ ਕੋਈ ਵੀ ਆਪਾਂ ਜਿਹੜੀ ਆਪਾਂ ਫਸਲ ਬੀਜਣੀ, ਜਿਵੇਂ ਸਰ੍ਹੋਂ ਹੋ ਗਈ ਜਾਂ ਹੋਰ ਵੀ ਜਿੱਦਾਂ ਆਪਣਾ ਬੀਜਣੀ ਹੈਪੀ ਹੈਗੀ ਆਪਾਂ ਫਸਲ, ਔਰ ਉਸ ਉਸ ਲਈ ਆਪਾਂ ਪਹਿਲਾਂ ਹੀ ਕਬਾੜ ਦੀ ਰੋਕਥਾਮ ਕਰ ਲਈਏ ਤਾਂ ਫਸਲ ਦਾ ਝਾੜ ਵੀ ਵੱਧ ਹੁੰਦਾ ਹੈ ਔਰ ਆਪਾਂ ਨੂੰ ਮੁਨਾਫਾ ਵੀ ਵੱਧ ਹੁੰਦਾ ਹੈ। ਔਰ ਇਸ ਤਰ੍ਹਾਂ ਕਿ ਆਪਾਂ ਆਪਣੀ ਫਸਲ ਵਾਸਤੇ ਜਾਂ ਆਪਣੇ ਖੇਤ ਵਾਸਤੇ ਇਹੀ ਦਵਾਈ ਦਾ ਆਪਾਂ ਪ੍ਰਯੋਗ ਕਰਦੇ ਹਾਂ ਔਰ ਵਰਤੋਂ ਕਰਦੇ ਹਾਂ ਔਰ ਆਪਣੇ ਖੇਤ ਦਾ ਔਰ ਆਪਣੀ ਫਸਲ ਦਾ ਖਿਆਲ ਰੱਖਦੇ ਹਾਂ। ਔਰ ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਇਸ ਚੈਨਲ ਨੂੰ ਲਾਇਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ। ਔਰ ਅੱਗੇ ਤੁਹਾਨੂੰ ਦੱਸਣੇ ਜੀ ਆਪਾਂ ਕਿੱਦਾਂ ਸਪਰੇਅ ਕਰਨਾ ਹੈ, ਔਰ ਆਪਾਂ ਤੁਹਾਨੂੰ ਬਣਾ ਕੇ ਵੀ ਉਹਦੇ ਖੁਦ ਆਪਾਂ ਕਰਕੇ ਵੀ ਦਿਖਾਉਂਦੇ ਹਾਂ। ਧੰਨਵਾਦ ਜੀ। ਹਾਂਜੀ, ਜਿੱਦਾਂ ਜੀ ਆਪਣਾ ਪੰਪ ਹੈ ਜੀ, ਔਰ ਜਿੱਦਾਂ ਆਪਾਂ ਪਾਣੀ ਮਿਲਿਆ ਜੀ, ਇਹ ਪੈਮਾਨਾ ਲਿਆ ਜੀ ਆਪਾਂ, ਔਰ ਇਸ ਨਾਲ ਆਪਾਂ ਮਿਣ ਕੇ ਆਪਾਂ ਪਾਣੀ ਪਾ ਲਿਆ ਜੀ, ਔਰ ਇਸ ਦਵਾਈ ਦਾ ਜੀ ਘੋਲ ਬਣਾ ਲੈਣਾ ਜੀ। ਆਹ ਦੇਖੋ, ਘੋਲ ਆ ਜਾ ਪੁੱਤ, ਦਿਖਾਓ। ਚੰਗੀ ਤਰ੍ਹਾਂ ਆਪਾਂ ਘੋਲ ਬਣਾ ਲੈਣਾ ਜੀ, ਔਰ ਇਸ ਤਰ੍ਹਾਂ ਆਪਾਂ ਘੋਲ ਬਣਾ ਕੇ ਇਹ ਆਪਣੀ ਹੋ ਗਈ ਜੀ ਛੇ ਪੰਪਾਂ ਦੀ ਜੀ। ਔਰ ਦੂਸਰੀ ਆਪਾਂ ਪਾ ਰਹੇ ਹਾਂ ਜੀ, ਦੂਸਰੀ ਆਪਾਂ ਪਾ ਰਹੇ ਜੀ ਛੇ ਪੰਪਾਂ ਦੀ ਹੋਰ ਕਰਾਏ, ਡਬਲ ਡੋਜ਼ ਕਰਨੀ ਹੈ ਜੀ ਆਪਣੇ ਖੇਤੇ ਨੂੰ, ਇੱਕ ਏਕੜ ਨੂੰ, ਯਾਨੀ ਕਿ ਛੇ ਸਵਾ ਛੇ ਵਿੱਘੇ ਨੂੰ ਜੀ। ਹਾਂਜੀ, ਇੱਦਾਂ ਆਪਾਂ ਪਾ ਕੇ ਆਪਾਂ ਘੋਲ ਬਣਾ ਕੇ ਔਰ ਆਪਣੇ ਆਪਣੇ ਪੰਪ ਵਿੱਚ ਜੀ ਇੱਦਾਂ ਆਪਣਾ ਇਹ ਪੈਮਾਨੇ ਦੇ ਹਿਸਾਬ ਨਾਲ ਹੀ ਆਪਾਂ ਇੱਕ ਪੰਪ ਦੇ ਵਿੱਚ ਇੱਕ ਪਾਉਣੀ ਹੈ ਔਰ ਆਪਣੇ ਖੇਤ ਨੂੰ ਸਪਰੇਅ ਕਰਨਾ ਹੈ ਔਰ ਡਬਲ ਡੋਜ਼ ਕਰਨੀ ਹੈ। ਔਰ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਜਾਣਕਾਰੀ ਔਰ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਬਣਾ ਲਈ।